ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸੱਜਣਾ, ਮਿੱਤਰਾਂ, ਭੈਣ ਭਰਾਵਾਂ ਦੇ ਮੈਨੂੰ ਫੋਨ ਵੀ ਆਏ। ਇੱਕ ਮੇਰਾ ਬਹੁਤ ਹੀ ਸਾਨੂੰ ਪਿਆਰ ਕਰਨ ਵਾਲੇ ਭਾਈ ਗਿੱਲ ਸਾਹਿਬ, ਗਿੱਲ ਵੀਰ ਜੀ ਨੇ ਮੈਨੂੰ ਸਪੈਸ਼ਲ ਇੱਕ ਦਿਨ ਮਿਲ ਕੇ ਕਿਹਾ ਵੀ ਭਾਈ ਸਾਹਿਬ ਜੀ, ਤੁਸੀਂ ਕੋਈ ਆਪਣਾ ਵਿਊ ਦਿੱਤਾ ਨਹੀਂ ਆ। ਮੈਂ ਉਹਨਾਂ ਭੈਣ ਭਰਾਵਾਂ ਕੋਲੋਂ ਤੇ ਗਿੱਲ ਸਾਹਿਬ ਜੀ ਤੁਹਾਡੇ ਕੋਲੋਂ ਵੀ ਮਾਫੀ ਚਾਹੁੰਦਾ ਵੀ ਮੈਂ ਥੋੜ੍ਹਾ ਜਿਹਾ ਮਹੀਨਾ ਕੁ ਜ਼ਿਆਦਾ ਬਿਜ਼ੀ ਹੋਣ ਦਾ ਕਰਕੇ ਕੰਮਾਂ ਕਾਰਾਂ ਦੇ ਵਿੱਚ ਮੇਰੇ ਕੋਲ ਨਹੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋ ਗਿਆ, ਇਸ ਗੱਲ ਦੀ ਮਾਫੀ ਆ। ਅੱਜ ਮੈਂ ਦੋ ਦੋ ਗੱਲਾਂ ਉੱਤੇ ਗੱਲ ਕਰੂੰਗਾ। ਇੱਕ, ਸਾਡਾ ਜਿਹੜਾ ਪੰਜਾਬ ਆ, ਬਹੁਤ ਜ਼ਿਆਦਾ ਫਾਸਟ ਹੋ ਗਿਆ, ਬਹੁਤ ਜ਼ਿਆਦਾ ਫਾਸਟ ਪੰਜਾਬ ਮੈਂ ਇਸ ਕਰਕੇ ਕਿਹਾ ਵਾ। ਦੂਸਰੀ ਮੈਂ ਗੱਲ ਕਰੂੰਗਾ, ਇੱਕ ਪੱਤਰਕਾਰ, ਯੂਰਪ ਦੇ ਪੱਤਰਕਾਰ ਨੇ, ਪੱਤਰਕਾਰ ਜਾਂ ਕਰੋ ਸੋਸ਼ਲ ਮੀਡੀਆ ਵਾਲਾ ਕੋਈ ਚੈਨਲ ਸੀ, ਉਹਨੇ ਇੰਟਰਵਿਊ ਲਈ ਇੱਥੇ 15-20 ਹਿੰਦੁਸਤਾਨੀ ਅਤੇ ਪੰਜਾਬੀ, ਇਹ ਦੋ ਮੁਲਕ ਆ, ਦੇਸ਼ ਪੰਜਾਬ, ਦੇਸ਼ ਹਿੰਦੁਸਤਾਨ। ਇਹ 'ਤੇ ਵੱਡਿਆਂ ਵੱਡਿਆਂ ਰਾਈਟਰਾਂ ਨੇ ਵੀ ਇਹ ਲਿਖਿਆ, ਜੰਗ ਹਿੰਦ ਪੰਜਾਬ ਦੀ ਹੋਣ ਲੱਗੀ। ਤੇ ਪਿਛਲੀਆਂ ਜਿਹੜੀਆਂ ਬਜ਼ੁਰਗ ਬੀਬੀਆਂ ਵੀ ਆਪਣੀਆਂ ਬੋਲੀਆਂ ਦੇ ਵਿੱਚ, ਜਦੋਂ ਬੋਲੀਆਂ ਲੋਕ ਬੋਲੀਆਂ ਪਾਉਂਦੀਆਂ ਸੀ ਘਰਾਂ ਦੇ ਵਿੱਚ ਆਪਣੇ, ਉਹ ਵੀ ਕਹਿੰਦੀਆਂ ਹੁੰਦੀਆਂ ਸੀ, ਫੁੱਲਾਂ ਵਿੱਚ ਫੁੱਲ ਗੁਲਾਬ ਤੇ ਦੇਸ਼ਾਂ ਵਿੱਚ ਦੇਸ਼ ਪੰਜਾਬ। ਇਹਨੂੰ ਪੰਜਾਬ ਨੂੰ ਦੇਸ਼ ਹੀ ਕਿਹਾ ਵਾ ਕਿਸੇ ਨੇ, ਪੰਜਾਬ ਨੂੰ ਕਿਸੇ ਨੇ ਸਟੇਟ ਨਹੀਂ ਕਿਹਾ। ਤਾਂ ਕਰਕੇ ਮੈਂ ਇੱਕ ਪੰਜਾਬ ਦੇਸ਼ ਦੀ ਗੱਲ ਕਰੂੰਗਾ, ਇੱਕ ਹਿੰਦੁਸਤਾਨੀਆਂ ਦੀ ਗੱਲ ਕਰੂੰਗਾ, ਜੇ ਉੱਥੇ ਕੀ ਹੋਇਆ ਇੰਟਰਵਿਊ ਦੇ ਵਿੱਚ, ਕਿਹੜੀਆਂ ਕਿਹੜੀਆਂ ਗੱਲਾਂ ਹੋਈਆਂ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਫਾਸਟ ਪੰਜਾਬ ਦੀ। ਮੈਂ ਸੁਣਦਾ ਹੁੰਦਾ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ, ਖਾਲਸਾ ਰਾਜ ਦੇ ਵਿੱਚ ਇੰਨਾ ਜ਼ਿਆਦਾ ਫਾਸਟ ਕੰਮ ਚੱਲਦਾ, ਇੰਨਾ ਜ਼ਿਆਦਾ, ਯਾਨੀ ਕਿ ਉਹਨਾਂ ਦਾ ਉਹਨੂੰ ਉੱਪਰ ਸਮਝਦੇ ਸੀ। ਯੂਰਪ ਦੇ ਲੋਕ ਆਂਹਦੇ ਵੀ ਸਾਡੇ ਨਾਲੋਂ ਮਹਾਰਾਜਾ ਰਣਜੀਤ ਸਿੰਘ ਦੀ ਟੈਕਨੋਲੋਜੀ ਆ ਜਿਹੜੀ, ਉਹਦੇ ਜਿਹੜੇ ਕੰਮ ਕਾਜ ਆ ਜਾਂ ਹਥਿਆਰਾਂ ਦਾ ਸਮਝ ਲਓ ਜਾਂ ਖੇਤੀ ਦਾ, ਸਕੂਲਾਂ ਦਾ, ਜੋ ਵੀ ਹੈ ਇਹ, ਉਹ 50 ਸਾਲ ਸਾਡੇ ਤੋਂ ਅੱਗੇ ਚੱਲ ਰਿਹਾ। ਮਹਾਰਾਜਾ ਰਣਜੀਤ ਸਿੰਘ ਰਾਜ, ਖਾਲਸਾ ਰਾਜ ਆ ਜਿਹੜਾ, ਉਹ ਬਹੁਤ ਜ਼ਿਆਦਾ ਅੱਗੇ ਚੱਲ ਰਿਹਾ ਵਾ। ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਮਾਪਤ ਹੁੰਦਾ ਏ, ਗੋਰਿਆਂ ਦਾ ਰਾਜ ਆਉਂਦਾ ਵਾ, ਤੇ ਗੋਰਿਆਂ ਦੇ ਰਾਜ ਤੋਂ ਬਾਅਦ ਹਿੰਦੁਸਤਾਨ ਨੂੰ ਆਜ਼ਾਦੀ ਮਿਲਦੀ, ਪੰਜਾਬ ਇੱਕ ਗੁਲਾਮੀ ਤੋਂ ਦੂਸਰੀ ਗੁਲਾਮੀ ਵੱਲ ਜਾਂਦਾ। ਉਹ ਤੋਂ ਬਾਅਦ ਸਾਰੇ ਪੰਜਾਬੀ ਵੀ ਇਹੀ ਗੱਲ ਕਹਿਣ ਲੱਗ ਪਏ ਵੀ ਜਿਹੜਾ ਯੂਰਪ ਆ, ਗੋਰੇ ਆ, ਉਹ ਸਾਡੇ ਤੋਂ 100 ਸਾਲ ਅੱਗੇ ਆ।
ਪਰ ਅਸੀਂ ਹੁਣ ਗੋਰਿਆਂ ਦੇ ਦੇਸ਼ ਦੇ ਵਿੱਚ ਆਣ ਕੇ ਰਹਿ ਕੇ ਇੱਥੇ ਕੰਮ ਕਾਜ ਕਰਦੇ ਹਾਂ। ਤੇ ਅੱਜ ਮੈਨੂੰ ਇਸ ਗੱਲ 'ਤੇ ਬੜੀ ਹੈਰਾਨਗੀ ਹੋਈ, ਅਸੀਂ ਤਾਂ ਐਵੇਂ ਇੱਥੇ ਆਹ ਯੱਕ ਮਾਰੀ ਜਾਂਦੇ, ਸਾਡਾ ਪੰਜਾਬ ਤੇ ਬਹੁਤ ਜ਼ਿਆਦਾ ਚੁਟਕੀਆਂ ਨਾਲ ਕੰਮ ਕਰਨ ਵਾਲਾ ਹੋ ਗਿਆ, ਇੰਨਾ ਜ਼ਿਆਦਾ, ਇੰਨਾ ਜ਼ਿਆਦਾ ਫਾਸਟ ਪੰਜਾਬ ਹੋ ਗਿਆ, ਕਹਿ ਹੀ ਨਹੀਂ ਸਕਦੇ। ਅਸੀਂ ਐਵੇਂ ਇੱਥੇ ਧੱਕੇ ਖਾਈ ਜਾਂਦੇ ਹਾਂ, ਇੰਨਾ ਫਾਸਟ ਹੋ ਗਿਆ ਪੰਜਾਬ। ਪਹਿਲਾਂ ਉਹ ਬੀਬੀ ਗਗਨ ਮਾਨ ਨੇ ਇਹ ਗੱਲ ਕਹੀ ਵੀ ਸਾਡੀ ਸਰਕਾਰ ਲਿਆਓ, ਮੈਂ 5 ਮਿੰਟਾਂ 'ਚ MSP ਤੁਹਾਨੂੰ ਦਵਾਊਂਗੀ, 5 ਮਿੰਟਾਂ 'ਚ। ਕਹਿ ਜਾ ਕਿ ਕੈਸਾ ਫਾਸਟ ਕੰਮ ਆ। ਚਲੋ ਜੀ, ਅਸੀਂ ਉਹਨਾਂ ਨੂੰ ਵੋਟਾਂ ਪਾ ਤੀਆਂ, MLA ਬਣਾ ਤਾ, ਮੰਤਰੀ ਬਣਾ ਤਾ। ਫਿਰ ਮੰਤਰੀ ਬਣ ਗਈ 5 ਮਿੰਟਾਂ ਦੇ ਵਿੱਚ। ਫਿਰ ਬੀਬੀ ਨੇ ਅਸਤੀਫਾ ਦੇ ਦਿੱਤਾ, ਕਹਿੰਦੀ ਮੇਰਾ ਮਨ ਭਰ ਗਿਆ ਇੱਥੇ, ਇਹ ਸਿਆਸਤ ਗੰਦੀ ਆ, ਮੇਰਾ ਮਨ ਭਰ ਗਿਆ। ਉਹਨੇ ਅਸਤੀਫਾ ਦੇ ਦਿੱਤਾ 5 ਮਿੰਟਾਂ ਦੇ ਵਿੱਚ। ਬਾਅਦ ਵਿੱਚ ਫਿਰ ਉਹਨਾਂ ਨੇ ਜਦੋਂ ਆਣ ਕੇ ਇਹਨੂੰ ਕਿਹਾ, ਬੀਬਾ ਰਾਜ ਨਹੀਂ ਲੱਭਦੇ, ਗੱਦੀਆਂ ਨਹੀਂ ਲੱਭਦੀਆਂ, ਧੱਕੇ ਲੋਕੀ ਬਥੇਰੇ ਖਾਂਦੇ ਫਿਰਦੇ ਆ, ਸੱਚ ਨੂੰ ਕੋਈ ਨਹੀਂ ਪੁੱਛਦਾ ਇੱਥੇ, ਇਹਦੇ ਜੇ ਝੂਠ ਬੋਲੋਗੇ, ਲੋਕਾਂ ਨਾਲ ਧਰੋਹ ਕਮਾਓਗੇ, ਫੇਰ ਹੀ ਕਾਮਯਾਬ ਹੋਵੋਗੇ। ਬੀਬੀ ਜੀ ਨੇ ਫਿਰ ਅਸਤੀਫਾ ਯਾਨੀ ਕਿ ਵਾਪਸ ਲੈ ਲਿਆ 5 ਮਿੰਟਾਂ ਦੇ ਵਿੱਚ। ਇੰਨਾ ਫਾਸਟ ਕੰਮ ਹੋਣ ਡਿਆ ਪੰਜਾਬ ਦੇ ਵਿੱਚ ਆ, ਮੈਨੂੰ ਪਹਿਲੀ ਵਾਰੀ ਲੱਗਿਆ ਵੀ ਇੰਨਾ ਫਾਸਟ ਪੰਜਾਬ ਹੋ ਗਿਆ ਵਾ। ਇਸ ਕਰਕੇ ਪੰਜਾਬ ਦੇ ਲੋਕੀ ਬਹੁਤ ਜ਼ਿਆਦਾ ਫਾਸਟ ਹੋ ਗਏ, ਅਸੀਂ ਤਾਂ ਐਵੇਂ ਇੱਥੇ ਧੱਕੇ ਹੀ ਖਾਈ ਜਾਂਦੇ ਹਾਂ, ਇੰਨਾ ਫਾਸਟ ਹੋ ਗਿਆ ਕੰਮ। ਚਲੋ, ਇਹ ਤਾਂ ਹੋ ਗਈ ਗੱਲ ਬੀਬੀ ਦੀ। ਦੂਸਰੀ ਗੱਲ, ਅਸੀਂ ਇੱਕ ਜਗ੍ਹਾ ਉੱਤੇ ਪਾਰਕ ਦੇ ਵਿੱਚ ਬੈਠੇ 40-50 ਜਣੇ, ਤੇ ਉੱਥੇ ਪੰਜਾਬੀ ਵੀ ਤੇ ਹਿੰਦੁਸਤਾਨੀ ਵੀ ਖਲੋਤੇ ਖੜ੍ਹੇ। ਇੱਕ ਆ ਗਿਆ ਸੋਸ਼ਲ ਮੀਡੀਆ ਵਾਲਾ ਪੱਤਰਕਾਰ, ਉਹਨੇ ਆਣ ਕੇ ਪੁੱਛਿਆ, "ਤੁਹਾਨੂੰ ਕੀ ਪ੍ਰੋਬਲਮ? ਤੁਸੀਂ ਇੰਡੀਆ ਦੇ ਇੱਥੇ?" ਪਿੱਛੇ ਜਿਹੇ ਇਹਨਾਂ ਨੇ ਯਾਨੀ ਕਿ ਪ੍ਰੋਟੈਸਟ ਕੀਤਾ ਵੀ ਇੰਡੀਅਨ ਲੋਕ ਜਿਹੜੇ ਇੱਥੋਂ ਨਿਕਲ ਨੁਕਲ ਜਾਣ, ਯਾਨੀ ਜਿੰਨੇ ਗੈਰ ਮੁਲਕੀ, ਮਤਲਬ ਪਾਕਿਸਤਾਨੀ, ਇੰਡੀਅਨ, ਬੰਗਲਾਦੇਸ਼ੀ, ਸਾਰੇ, ਇਹਨਾਂ ਨੇ ਬਹੁਤ ਜ਼ਿਆਦਾ ਉਹਨਾਂ ਦਾ ਵਿਰੋਧਤਾ ਕੀਤੀ। ਤੇ ਉੱਥੇ ਆਣ ਕੇ ਸੋਸ਼ਲ ਮੀਡੀਆ ਵਾਲੇ ਪੁੱਛਣ ਡੈ ਪਏ ਵੀ ਤੁਸੀਂ ਇੱਥੇ ਕੀ ਕਰਨ ਨੂੰ ਆਏ ਹੋ? ਤੇ ਜ਼ਿਆਦੇ ਪੰਜਾਬੀ ਮੁੰਡੇ ਉੱਥੇ, ਪੰਜਾਬੀਆਂ ਮੁੰਡਿਆਂ ਨੇ, ਇਕੱਲੇ ਇਕੱਲੇ ਮੁੰਡੇ ਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ, ਆਪਣਾ ਪੱਖ ਰੱਖਦਿਆਂ ਕਿਹਾ ਵੀ ਅਸੀਂ ਹਿੰਦੁਸਤਾਨ ਦੇ ਵਿੱਚ ਗੁਲਾਮ ਆ, ਸਾਡੇ ਨਾਲ ਗੁਲਾਮਾਂ ਵਾਲਾ ਸਲੂਕ ਕੀਤਾ, ਕਿਤੇ ਸਾਡੀ ਪੱਗ ਲਾਹੁੰਦੇ ਆ, ਕਿਤੇ ਸਾਨੂੰ ਗਾਤਰਾ ਪਾ ਕੇ ਜਹਾਜ਼ ਤੇ ਨਹੀਂ ਚੜ੍ਹਨ ਦਿੰਦੇ, ਅਸੀਂ ਗੁਲਾਮ ਹਿੰਦੁਸਤਾਨ ਦੇ ਵਿੱਚ, ਤਾਂ ਕਰਕੇ ਇੱਥੇ ਆਏ ਹਾਂ। ਜਦੋਂ ਸਾਡਾ ਦੇਸ਼ ਬਣ ਜਾਊਗਾ, ਖਾਲਸਾ ਰਾਜ ਹੋ ਜਾਊਗਾ, ਅਸੀਂ ਆਪਣੇ ਦੇਸ਼ ਚਲੇ ਜਾਵਾਂਗੇ। ਚਲੋ, ਇੱਕ ਹਿੰਦੂ ਮਿਸ਼ਰਾ, ਮੈਂ ਮੇਰੇ ਯਾਨੀ ਕਿ ਅੱਖੀਂ ਸੁਣਨ ਦੀ ਗੱਲ, ਲਾਗੇ ਖਲੋ ਕੇ ਹਿੰਦੂ ਮਿਸ਼ਰੇ ਨੂੰ ਪੁੱਛਿਆ ਗਿਆ ਵੀ ਚਲੋ ਇਹ ਤਾਂ ਸਿੱਖਾਂ ਨੂੰ ਤਾਂ ਪ੍ਰੋਬਲਮ ਹੈ, ਚਲੋ ਵੀ ਇਹ ਆਪਣਾ ਰਾਜ ਮੰਗਦੇ ਆ, ਇਹਨਾਂ ਨੂੰ ਤਾਂ ਕਰਕੇ ਉੱਥੇ ਤੰਗ ਕਰਦੀ ਪੁਲਿਸ ਤੇ ਇਹਨਾਂ ਨੂੰ ਗੁਲਾਮ ਸਮਝਦੇ ਆ, ਇਹਨਾਂ ਨਾਲ ਧੱਕਾ ਹੁੰਦਾ ਆਇਆ ਪਹਿਲਾਂ ਤੋਂ ਹੀ ਜਿਉਂ, ਤੇ ਤੁਹਾਨੂੰ ਕੀ ਪ੍ਰੋਬਲਮ ਹੈ ਹਿੰਦੂਆਂ ਨੂੰ? ਤੇ ਮਿਸ਼ਰਾ ਸਾਹਿਬ ਨੇ ਜਿਹੜਾ ਬਿਆਨ ਦਿੱਤਾ, ਲੋਕਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਆਂਹਦਾ, ਅਸੀਂ ਤੇ ਸਾਹਿਬ ਜੀ ਇੱਥੇ ਭੁੱਖੇ ਮਰਦੇ ਆਏ ਹਾਂ, ਉੱਥੇ ਭੁੱਖ ਮਰੀ ਸੀ, ਨਾ ਕੋਈ ਉੱਥੇ ਨੌਕਰੀ ਦਿੰਦਾ, ਨਾ ਕੋਈ ਕਰਜ਼ਾ ਦੇ ਕੇ ਕੰਮ ਦੇ, ਯਾਨੀ ਬੈਂਕਾਂ ਲੋਨ ਦਿੰਦੀਆਂ, ਜੇ ਦੇ ਵੀ ਦਿੰਦੀਆਂ ਤਾਂ ਗਲ 'ਚ ਗੂਠ ਦੇ ਕੇ ਡਬਲ ਟ੍ਰਿਪਲ ਲੈ ਕੇ ਜਿਹੜੀ ਪ੍ਰੋਫਿਟ ਹੁੰਦੀ ਉਹ ਵੀ ਯਾਨੀ ਕਿ ਕੁਰਕ ਕਰ ਲੈਂਦੀਆਂ। ਅਸੀਂ ਤੇ ਭੁੱਖੇ ਮਰਦੇ ਆਏ ਹਾਂ ਇੱਥੇ। ਹਿੰਦੁਸਤਾਨ ਦਾ ਹਾਲਾਤ ਆ। ਅਜੇ ਪੰਜਾਬ ਦੇ ਲੋਕ ਤੇ ਫਿਰ ਵੀ ਜਾ ਕੇ ਕਹਿੰਦੇ ਵੀ ਅਸੀਂ ਗੁਲਾਮ ਹੋ ਕੇ ਇੱਥੇ ਆਏ ਹਾਂ। ਹਿੰਦੁਸਤਾਨੀ ਲੋਕ ਕਹਿੰਦੇ ਅਸੀਂ ਭੁੱਖੇ ਮਰਦੇ ਆਏ ਹਾਂ ਇੱਥੇ ਤੁਹਾਡੇ ਕੰਮ ਕਰਨ ਵਾਸਤੇ।
ਤਾਂ ਕਰਕੇ ਮੈਂ ਕਹਿਣ ਡਿਆ ਪੰਜਾਬ ਇੰਨਾ ਫਾਸਟ ਹੋ ਗਿਆ, ਅਸੀਂ ਇੱਥੇ ਬੈਠੇ ਰਹਿ ਗਏ। ਤੇ ਹੁਣ ਫਾਸਟ ਪੰਜਾਬ ਦੇ ਵਿੱਚ ਜਾ ਕੇ ਤੇ ਤੁਸੀਂ ਵੇਖ ਲਓ ਨਜ਼ਾਰੇ ਪੰਜਾਬ ਦੇ। ਤੇ ਅਸੀਂ ਤੇ ਮਹਾਰਾਜ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ, ਖਾਲਸੇ ਪੰਥ ਦੀ ਚੜ੍ਹਦੀ ਕਲਾ ਹੋਵੇ, ਖਾਲਸੇ ਪੰਥ ਦਾ ਰਾਜ ਭਾਗ ਵਾਪਸ ਆਵੇ ਤੇ ਅਸੀਂ ਵੀ ਆਪਣੇ ਵਤਨ ਨੂੰ ਚਾਲੇ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।